ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਆ ਪੂਰੇ ਪੰਜਾਬ ਦੀ ਤਰ੍ਹਾਂ ਮੇਰਾ ਵਿਧਾਨ ਸਭਾ ਹਲਕਾ ਪੁਆ ਔਰ ਇਸ ਹਲਕੇ ਦੇ ਅੰਦਰ ਰਾਵੀ ਦਰਿਆ ਦੇ ਮਾਰ ਕਰਕੇ ਬਹੁਤ ਵੱਡੀ ਪੱਧਰ ਤੇ ਜਿਹੜਾ ਉਹ ਇਲਾਕਾ ਪ੍ਰਭਾਵਿਤ ਹੋਇਆ 24 25 26 ਅਗਸਤ ਜਿਹੜਾ ਪਾਣੀ ਆਇਆ ਉਸ ਪਾਣੀ ਨੇ ਤੁਸੀਂ ਦਾ ਵਨ ਤੋੜ ਦਿੱਤਾ ਇਕਸਾਰ ਕਰ ਦਿੱਤਾ ਪੂਰਾ ਪਾਣੀ ਔਰ ਉਸ ਪਾਣੀ ਦੇ ਨਾਲ ਸਭ ਤੋਂ ਵੱਡੀ ਮਾਰ ਜਿਹੜੀ ਆ ਉਹ ਮਤਲਬ ਪਈ ਆ ਜਮੀਨ ਦੇ ਉੱਤੇ ਪਈ ਆ ਜਿਹਦੇ ਨਾਲ ਫਸਲਾਂ ਵੀ ਲੋਕਾਂ ਦੀ ਤਬਾਹ ਹੋਈਆਂ ਜਿਹਦੇ ਨਾਲ ਜਿਹੜਾ ਉਹ ਰੇਤਾ ਆ ਬਜਰਾ ਆ ਉਹ ਕਿਈ ਤਰ੍ਹਾਂ ਦੇ ਪਦਾਰਥ ਜਿਹੜੇ ਆ ਉਹਨਾਂ ਨੇ ਫਸਲਾਂ ਨੂੰ ਦਬ ਦਬ ਦਿੱਤਾ ਥੱਲੇ ਔਰ ਪਸ਼ੂ ਵੀ ਕਾਫੀ ਮਾਤਰਾ ਦੇ ਵਿੱਚ ਜਿਹੜੇ ਉਹ ਬਹਿ ਗਏ ਆ ਰੁੜ ਗਏ ਆ ਇਹਦੇ ਅੰਦਰ ਪਾਣੀ ਦੇ ਅੰਦਰ ਸੋ ਜਿਹੜਾ ਲੋਕਾਂ ਦੇ ਘਰਾਂ ਚ ਕੁਛ ਛੋਟਾ ਮੋਟਾ ਸਮਾਨ ਪਿਆ ਇਹੋ ਵੀ ਪ੍ਰਭਾਵਿਤ ਹੋਇਆ ਸੋ ਲਗਾਤਾਰ ਮਾਨਜੂਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਉਹਨਾਂ ਦੇ ਹਦੇਸ ਦੇ ਮੁਤਾਬਕ ਅਸੀਂ ਉਹਨਾ ਦਿਨਾਂ ਤੋਂ ਲੈ ਕੇ ਹੁਣ ਤੱਕ ਲੋਕਾਂ ਦੇ ਵਿੱਚ ਵਿਚਰਦੇ ਆ ਸੋ ਅੱਜ ਮੈਂ ਪਿੰਡ ਤਾਸ ਮਾਖੂਨ ਪਰ ਬਸਾਉ ਵਾਰਮਾ ਕਾਂਸੀ ਵਾਰਮਾ ਗਾਜੀ ਵਾਰਮਾ ਔਰ ਮਜ਼ੀਰੀ ਹੋ ਕੇ ਹੁਣ ਬਮਿਆਲ ਦੇ ਅੰਦਰ ਜਿਹੜਾ ਇੱਥੇ ਸੈਕਿੰਡਾਂ ਦੀ ਗਿਣਤੀ ਦੇ ਵਿੱਚ ਲਗਭਗ 400 ਵਿਅਕਤੀਆਂ ਨੂੰ ਜਿਹੜਾ ਰਾਸ਼ਨ ਵੰਡਿਆ ਜਾ ਰਿਹਾ ਸੋ ਪਿੱਛੇ ਵੀ ਕੁਝ ਪਰਿਵਾਰਾਂ ਦੇ 16 17 ਪਸ਼ੂ ਰੁੜ ਗਏ ਜ਼ਮੀਨ ਦਾ ਆਤਾ ਪਤਾ ਹੀ ਕੋਈ ਨਹੀਂ ਬਜਾ ਹੀ ਕੁਝ ਨਹੀਂ ਘਰ 'ਚ ਪਰ ਉੱਥੇ ਬੀਬੀਆਂ ਨੇ ਜਿਸ ਤਰ੍ਹਾਂ ਰੋਕੇ ਆ ਜਿਸਰ ਉਹਨਾਂ ਦੀ ਅੱਖਾਂ ਚੋਂ ਨਿਕਲ ਰਹੇ ਸਨ ਉਹ ਬੜੀਆਂ ਪੀੜਾ ਦੇਣ ਵਾਲੇ ਸੀ ਸੋ ਮੈਂ ਉੱਥੇ ਵੀ ਚਾਰ ਪਰਿਵਾਰਾਂ ਨੂੰ 50-50 ਹਜ਼ਾਰ ਰੁਪਏ ਦੀ ਮਦਦ ਕਰਕੇ ਆਇਆ ਉਹਨਾਂ ਨੇ ਦੱਸਿਆ ਵੀ ਬੈਂਕ ਦਾ ਕਰਜ਼ਾ ਸਾਡਾ ਸੋ ਲਗਾਤਾਰ ਲੋਕਾਂ ਦੇ ਨਾਲ ਆ ਅਸੀਂ ਲੋਕਾਂ ਦੇ ਵਿੱਚੋਂ ਗਏ ਆ ਅੱਜ ਬਮਿਆਲ ਦਾ ਜਿਹੜਾ ਸਰਦੀ ਸਾਡਾ ਪਿੰਡ ਆ ਇੱਥੇ ਵੀ 3-400 ਪਰਿਵਾਰ ਉਹ ਪਰਿਵਾਰ ਜਿਨ੍ਹਾਂ ਦੀ ਪਿਛਲੇ ਦਿਨਾਂ ਤੋਂ ਕੋਈ ਦਿਹਾੜੀ ਨਹੀਂ ਲੱਗ ਰਹੀ ਕੋਈ ਕਾਰੋਬਾਰ ਉਹਨਾਂ ਦਾ ਸਾਰਾ ਬੰਦ ਹੋ ਗਿਆ ਮਜ਼ਦੂਰ ਨੇ ਗਰੀਬ ਨੇ ਦਲਤ ਪਰਿਵਾਰ ਨੇ ਅਪਰੋਕਸੀਮੇਟਲੀ ਇਹਨਾਂ ਦੇ ਪਰਿਵਾਰਾਂ ਨੂੰ ਅਸੀਂ ਜਿਹੜਾ ਵੱਡੀ categories ਜਿਹੜੀ ਆ ਜਿਹਦੇ ਵਿੱਚ ਚਾਵਲ ਆ ਆਟਾ ਆ ਧਾਲਾਂ ਨੇ ਤੇਲ ਆ ਮਤਲਬ ਚੀਨੀ ਆ ਪੱਤੀ ਆ ਸੋ ਚੁੱਲੇ ਚੋਂਕੇ ਦੇ ਲਈ ਜਿਹੜੀਆਂ ਜਿਉਂਦੇ ਰਹਿਣ ਲਈ ਮਨੁੱਖ ਰੋਜ਼ ਵਰਤਦਾ ਉਹਨਾਂ ਦਾ ਜਿਹੜਾ ਅੱਜ ਇੱਥੇ ਅਸੀਂ ਵੰਡੀਆਂ ਨੇ ਸਵਾਦ ਹੋਣ ਤਿੰਨ ਚਾਰ ਸੌ ਕਿਲੋ ਵਾਰਮਾ ਚ ਵੰਡਣੇ ਆ ਸੋ ਲਗਾਤਾਰ ਲੋਕਾਂ ਚ ਜਾ ਰਹੇ ਆ ਸੋ ਨਾਲ ਮੈਂ ਇਹ ਵੀ ਚਾਹਨਾ ਕਿ ਉਹਨਾਂ ਲੋਕਾਂ ਦਾ ਵੀ ਧੰਨਵਾਦ ਜਿਹੜੇ ਮਦਦ ਤੇ ਆ ਰਹੇ ਆ ਔਰ ਜਨਤਕ ਤੌਰ ਤੇ ਵੀ ਮੈਂ ਅਪੀਲ ਕਰਦਾ ਲੋਕਾਂ ਨੂੰ ਜਿਹੜੇ ਸੰਭਲ ਲੋਕ ਨੇ ਜਿਹੜੇ ਜਿਨ੍ਹਾਂ ਦੇ ਪਰਿਵਾਰਾਂ ਤੇ ਗੁਰੂ ਮਹਾਰਾਜ ਦੀ ਕਿਰਪਾ ਹੈ ਉਹਨਾਂ ਨੂੰ ਬੇਨਤੀ ਆ ਵੀ ਉਹ ਦਿਲ ਖੋਲ ਕੇ ਵੈਸੇ ਪੰਜਾਬੀਆਂ ਦੀ ਰਵੱਈਤਾਂ ਨੇ ਪੰਜਾਬੀ ਦੂਜਿਆਂ ਲਈ ਬਹੁਤ ਕੁਝ ਕਰਦੇ ਆ ਤੇ ਆਪਣੇ ਲਈ ਵੀ ਪੰਜਾਬੀਆਂ ਨੇ ਹਮੇਸ਼ਾ ਦਿਲ ਖੋਲ ਕੇ ਮਦਦ ਕੀਤੀ ਆ ਸੋ ਲਗਾਤਾਰ ਅਸੀਂ ਲੋਕਾਂ ਦੇ ਵਿੱਚ ਸਾਡੀਆਂ ਟੀਮਾਂ ਅਸੀਂ ਬਕਾਇਦਾ 18 ਟੀਮਾਂ ਬਣਾਈਆਂ ਹੋਈਆਂ ਪੂਰੇ ਬਾਰ ਭਰਵਾਬ ਤੇ ਇਲਾਕੇ ਦੇ ਅੰਦਰ ਜਿਹੜੀਆਂ ਇਕੱਲੇ ਇਕੱਲੇ ਘਰ ਦੀਆਂ ਨਿਸ਼ਾਨਦੇਹੀ ਕਰ ਰਹੀਆਂ ਨੇ ਸੋ ਉਹਨਾਂ ਲਈਆਂ ਮੁਸ਼ਕਲਾਂ ਕੀ ਨੇ ਕਿਤੇ ਤਰਪਾਲ ਦੀ ਲੋੜ ਆ ਕਿਤੇ ਮਛਰਦਾਨੀ ਦੀ ਲੋੜ ਆ ਕਿਤੇ ਪਸ਼ੂਆਂ ਦੇ ਚਾਰੇ ਦੀ ਲੋੜ ਆ ਕਿਤੇ ਮਤਲਬ ਘਰ ਦੇ ਚੁੱਲ੍ਹੇ ਚੌਕੇ ਦੀਆਂ ਲੋੜਾਂ ਨੇ ਸੋ ਉਹਨਾਂ ਨੂੰ ਇਕੱਲੇ-ਇਕੱਲੇ ਨੂੰ ਸੁਣ ਕੇ ਅਸੀਂ ਜਿਹੜਾ ਉਹਨਾਂ ਦੀ ਮਦਦ ਕਰ ਰਹੇ ਆ ਸੋ ਲੋਕਾਂ ਦੇ ਵਿੱਚ ਆ ਲੋਕਾਂ ਨੂੰ ਫੀਲ ਕਰਨੇ ਚਾਹੁੰਦੇ ਆ ਵੀ ਮਾਨ ਸਰਕਾਰ ਅਸੀਂ ਤੁਹਾਡੇ ਨਾਲ ਪੂਰੀ ਤਰ੍ਹਾਂ ਚਤਾਨਵਾ ਖੜੇ ਆ ਨਾਟ ਓਨਲੀ ਖੜੇ ਆ ਗੱਲ ਕੇ ਅਸੀਂ ਪ੍ਰੈਕਟੀਕਲੀ ਹਰ ਸਹਾਇਤਾ ਹਰ ਸੰਭ ਮੱਜੜੀ ਆ ਲੋਕਾਂ ਦੀ ਕਰਦੇ ਆ ਉਹਨਾਂ ਦੀ ਆਸਾ ਮੀਦਾ ਨੁਕੁਨਿਆ ਕਰਾਂਗੇ ਔਰ ਬਹੁਤ ਜਲਦੀ ਜਿਹੜਾਂ ਦੇ ਜੀ ਰੁੜ ਗਏ ਆ ਉਹਨਾਂ ਨੂੰ ਬਹੁਤ ਜਲਦੀ ਇਸ ਇੱਕ ਹਫਤੇ ਦੇ ਵਿੱਚ ਵਿੱਚ ਹੀ ਅਸੀਂ ਵੱਡੀ ਰੀਲੀਫ ਦੇਣ ਲਈ ਜਾ ਰਹੇ ਆ ਜਿਹੜਾ ਪ੍ਰਸ਼ਾਸਨ ਵੱਲੋਂ ਤੇ ਨਾਲ ਦੀ ਨਾਲ ਜਿਨ੍ਹਾਂ ਦੀਆਂ ਜ਼ਮੀਨਾਂ ਰੁੜ ਗਈਆਂ ਪਤਾ ਹੀ ਨਹੀਂ ਹੈ ਆ ਵੀ ਇੱਥੇ ਜ਼ਮੀਨ ਸੀਗੀ ਜਾਂ ਜਿਨ੍ਹਾਂ ਦਾ ਘਰ ਵੀ ਰੁੜ ਗਿਆ ਉਹਨਾਂ ਦੀ ਬਕਾਇਦਾ ਕੱਲ ਹੀ ਮੈਂ ਪੂਰੇ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਔਰ ਵਿਸ਼ੇਸ਼ ਤੌਰ ਤੇ ਡਿਊਟੀ ਕਮਿਸ਼ਨਰ ਪਠਾਨਕੋਟ ਨੂੰ ਕਿਹਾ ਕਿ ਇਹਨਾਂ ਨੂੰ ਟਾਈਮ ਬੋਰਡ ਕਰਕੇ 10 ਦਿਨ ਦੇ ਅੰਦਰ ਅੰਦਰ ਇਹਨਾਂ ਦੀਆਂ ਅਨੁਕਰ ਕੇ ਸਪੈਸ਼ਲ ਗਰ ਲੋਰੀਆਂ ਸਾਨੂੰ ਦੱਸਿਆ ਜਾਵੇ ਤਾਂ ਜੋ ਜਿਹੜਾ ਪ੍ਰਾਪਰ ਨੁਕਸਾਨ ਹੈ ਉਹ ਕੰਸੀਡਰ ਹੋ ਜਾਵੇ ਫਿਰ ਉਹਨਾਂ ਦੀ ਹਰ ਸੰਭਵ ਮਦਦ ਅਸੀਂ ਕਰਾਂ ਨਹੀਂ ਚੰਗੀ ਗੱਲ ਹੈ ਅੱਜ ਗ੍ਰਹਿ ਮੰਤਰੀ ਜੀ ਆਪਣੇ ਦੌਰੇ ਤੇ ਨੇ ਔਰ ਮਾਨਜੂਬ ਸੀਐਮ ਸਾਹਿਬ ਨੇ ਉਹਨਾਂ ਨੂੰ 60 ਹਜ਼ਾਰ ਕਰੋੜ ਦੀ ਜਿਹੜੀ ਮੋਟੀ-ਮੋਟੀ ਇਸ ਵੇਲੇ ਅਨੁਮਾਨ ਜਿਹਨੂੰ ਆਪਾਂ ਕਹਿ ਲੈਂਦੇ ਆ ਉਹਦਾ ਨੁਕਸਾਨ ਦਾ ਪਰਭਾਈ ਕਰਨ ਲਈ ਉਹਨਾਂ ਨੂੰ ਕਿਹਾ ਵੀ ਇਹ ਪੰਜਾਬ ਦਾ ਨੁਕਸਾਨ ਹੋਇਆ ਤੇ ਮੈਂ ਵੀ ਆਪਣੇ ਵੱਲੋਂ ਉਹ ਆ ਰਹੇ ਨੇ ਉਹਨਾਂ ਨੂੰ ਵੀ ਗੱਲ ਜ਼ਰੂਰ ਬੇਨਤੀ ਕਰਾਂ ਕਿ ਦੇਸ਼ ਦੇ ਗ੍ਰਹਿ ਮੰਤਰੀ ਨੇ ਪੰਜਾਬ ਇਸ ਦੇਸ਼ ਦਾ ਹਿੱਸਾ ਹੈ ਤੇ ਮੈਨੂੰ ਉਮੀਦ ਆ ਕਿ ਉਹ ਖੋਲ ਕੇ ਪੰਜਾਬ ਦੀ ਮਦਦ ਕਰੇ। ਪਕੀਰਾ ਵਿੱਚ ਜਿਹੜੇ ਨੇ ਆ ਬਲੋਡ ਨੇ। ਤੇਰੇ ਲੋਡ ਲਾਓ। ਲੈ ਲੋ। ਸੋਕਾ ਨੂੰ ਰਾਸ਼ਨ ਮੰਡਿਆ ਜਾ ਰਿਹਾ ਉਹ ਹੈ ਉਹ। ਆਟਾ ਲਓ। ਇਹ ਤੇ ਦਾਲ ਲਓ। ਲਓ। ਇੱਕ ਆਟੇ ਦੀ ਬੋਤਲ ਹੈ। दाल दही लो चलो बाकी दूसरी मंड दे हां नहीं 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 कोई नहीं कोई ने। ਜਲੰਧ ਚੱਲਣਾ ਫਿਰ ਮੈਂ ਕੋ ਨਿਕਲੂਗਾ ਅੱਛਾ ਜਲੰਧ ਦੇਖਦੇ ਆਂ ਕੀ ਆ ਬਹਾ ਤਾੜੇ ਪਾਣੀ ਪੂਣੀ ਕਿਦਾਂ ਰਿਹਾ ਸਾਡਾ ਦੇ ਰਿਹਾ ਬਸ ਹਾਂਜੀ ਸਾਈਡ ਸਾਈਡ ਹੀ ਰਿਹਾ ਪਿੰਡ ਸਾਈਡ ਹੀ ਰਿਹਾ ਨਾ ਇਹ ਤਿਆਰੀ ਚੱਲ ਗਿਆ ਸਾਰਾ ਕੰਮ ਕੋਈ ਆ ਨਾ ਮੈਨੂੰ ਪਤਾ ਕਾਫੀ ਦਿਨਾਂ ਦਾ ਗਾੜੀ ਦਾ ਪਾ ਬੰਦਾ ਤੇ ਹੈ ਨਾ ਤੇ ਉਹ ਭੈਂਜੀ ਕਿਥੇ ਨੇ ਕੀ ਨਾ ਉਹਨਾਂ ਦਾ ਦੱਸੋ ਕਿਦਾ ਠੀਕੋ ਕੀ ਨਾ ਹੋ ਗਿਆ ਦੀਦਾ ਆ ਨਹੀਂ ਆ ਰਿਹਾ ਚਲੋ ਆ ਜਾਏਗਾ ਇਹ ਕਰੋ ਹੈਨਾ ਇਹ ਇਹਨਾਂ ਕੋ ਲਿਸਟ ਬਣਾਈ ਦੀ ਲਿਸਟ ਬਣਾਈ ਦੀ ਨੋ ਲੈਣ ਨਾਲ ਇੰਦਣ ਨਾ ਹੋਗਾ ਕੋਈ ਨਹੀਂ ਆਓ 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 ਇਹਨੂੰ ਲੈਣ ਨਾਲੋ ਸਭੀ ਕਾਰਵਾਕੀ ਹੋ ਗਿਆ ਇੱਕ ਇੱਕ ਚਲੋ ਸਾਰਾ ਸਾਰਾ ਮਿਲੇਗਾ ਜਿਹੜੇ ਰਹਿ ਜਾਣਗੇ ਇਹਨੂੰ ਹੋਰ ਤੇ ਆ ਕੇ ਦੇ ਦਾਂਗੇ ਕਿੰਮੇ ਮੇਰੀ ਕੋਈ ਗੱਲ ਨਹੀਂ ਜੇ ਲੈ ਜਾਣੀ ਤੇ ਨਾਮ ਲਗਾ ਦਿਓ ਸਾਰਿਆਂ ਨੂੰ ਦਵਾਂਗੇ

garantzen ari da. Gutena ek goio dantzen bai. bai. 13ra hau.